ਹਾਏ ਮਾਲਕਾ, ਤੂੰ ਮੇਰੇ ਬੱਚੇ ਨੂੰ ਕਿੱਥੇ ਪਾ ਛੱਡਿਆ ਏ।
ਛਾਤੀ ਤੇ ਰੱਖੀਂ ਛਾਤੀ।
ਆਪਣੇ ਮੁੰਡੇ ਨੂੰ ਆਪ ਅੱਗ ਲਾਣ ਆਇਆ ਮੈਂ ਓਏ।
ਛਾਤੀ ਤੇ ਰੱਖੀਂ ਛਾਤੀ।
ਨਾਲ ਰੱਖਿਆ ਸੀ।
ਮੇਰਾ ਬੱਚਾ।
ਵੇ ਮੇਰਿਆ ਬੱਚਿਆ, ਤੈਨੂੰ ਮੈਂ ਏਡੇ ਚਾਵਾਂ ਨਾਲ ਘਰ ਰੱਖਿਆ। ਹਾਏ ਮਾਲਕਾ, ਤੂੰ ਮੇਰੇ ਬੱਚੇ ਨੂੰ ਕਿੱਥੇ ਪਾ ਛੱਡਿਆ ਏ।
ਛਾਤੀ ਤੇ ਰੱਖੀਂ ਛਾਤੀ।
ਆਪਣੇ ਮੁੰਡੇ ਨੂੰ ਆਪ ਅੱਗ ਲਾਣ ਆਇਆ ਮੈਂ ਓਏ।
ਛਾਤੀ ਤੇ ਰੱਖੀਂ ਛਾਤੀ।
ਘਰ ਤੋਂ ਚੰਗਾ ਭਲਾ ਨਿਕਲਿਆ ਮਾਪਿਆਂ ਦਾ ਛੋਟਾ ਜਿਹਾ ਪੁੱਤ ਗੁਰਜੋਤ ਸਿੰਘ, ਜੋ ਕਿ ਖੇਤਾਂ ਦੇ ਵਿੱਚ ਟਰੈਕਟਰ ਲੈ ਕੇ ਜਾ ਰਿਹਾ ਸੀ, ਅਚਾਨਕ ਹੀ ਟਰੈਕਟਰ ਪਲਟ ਗਿਆ ਤੇ ਉਸੇ ਦੇ ਹੇਠਾਂ ਗੁਰਜੋਤ ਆ ਗਿਆ। ਇਸ ਤੋਂ ਬਾਅਦ ਮੁੰਡੇ ਨੇ ਮੌਕੇ ਤੇ ਦਮ ਤੋੜਿਆ। ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ ਆਪਣੇ ਇਕਲੌਤੇ ਪੁੱਤਰ ਦਾ ਇਹੋ ਜਿਹਾ ਹਾਲ ਦੇਖ ਕੇ। ਹਲਕਾ ਦਸੂਹਾ ਦੇ ਅਧੀਨ ਪੈਂਦੇ ਪਿੰਡ ਪੇਬੋਵਾਲ ਚੰਨੀਆਂ ਵਿਖੇ ਖੇਤਾਂ ਦੇ ਵਿੱਚ ਟਰੈਕਟਰ ਪਲਟਣ ਦੇ ਕਾਰਨ 16 ਸਾਲਾ ਬੱਚੇ ਦੀ ਜਾਨ ਗਈ ਹੈ। ਜਾਣਕਾਰੀ ਮਿਲੀ ਕਿ ਮ੍ਰਿਤਕ ਗੁਰਜੋਤ ਸਿੰਘ ਪੁੱਤਰ ਯਾਦਵਿੰਦਰ ਸਿੰਘ, ਜਿਸ ਦੀ ਉਮਰ 16 ਸਾਲ ਦੀ ਸੀ, ਉਹ ਟਰੈਕਟਰ ਲੈ ਕੇ ਘਰੋਂ ਨਿਕਲਿਆ ਸੀ। 11ਵੀਂ ਜਮਾਤ ਦਾ ਹੀ ਵਿਦਿਆਰਥੀ ਬੱਚਾ ਸੀ ਅਤੇ ਟਰੈਕਟਰ ਹੇਠਾਂ ਆ ਕੇ ਇਸ ਦੀ ਜਾਨ ਗਈ ਹੈ। ਜਿਸ ਪੁੱਤ ਨੇ 1 ਸਾਲ ਬਾਅਦ ਸਕੂਲੋਂ ਪੜ੍ਹ ਕੇ ਕਾਲਜ ਪਹੁੰਚ ਜਾਣਾ ਸੀ ਅਤੇ ਉਸ ਮਗਰੋਂ ਮਾਂ ਨੇ ਉਸ ਦੇ ਵਿਆਹ ਤੇ ਸਿਹਰਾ ਸਜਾਣਾ ਸੀ, ਪਰ ਅੱਜ ਉਸ ਦੀ ਅਰਥੀ ਤੇ ਸਿਹਰਾ ਸਜਾਉਂਦੀ ਹੋਈ ਮਾਂ ਫੁੱਟ-ਫੁੱਟ ਰੋ ਰਹੀ ਸੀ। ਰੱਬ ਦੇ ਨਾਲ ਉਹ ਇਹੀ ਦਲੀਲ ਕਰ ਰਹੀ ਸੀ ਕਿ ਆਖਿਰਕਾਰ ਕਿਉਂ ਉਸ ਦੇ ਪੁੱਤ ਦੇ ਨਾਲ ਰੱਬ ਨੇ ਇੰਜ ਕਰ ਦਿੱਤਾ। ਘਰ ਤੋਂ ਚੰਗਾ ਭਲਾ ਗਿਆ ਗੁਰਜੋਤ, 11ਵੀਂ ਜਮਾਤ ਦਾ ਇਹ ਵਿਦਿਆਰਥੀ, ਨਹੀਂ ਪਤਾ ਸੀ ਕਿ ਅੱਜ ਇਸ ਹਾਲ ਦੇ ਵਿੱਚ ਇਸ ਨੇ ਮੁੜ ਕੇ ਆਣਾ ਹੈ ਕਿ ਮਾਪਿਆਂ ਦੀਆਂ ਧਾਹਾਂ ਨਿਕਲ ਜਾਣੀਆਂ ਨੇ। ਪਰਿਵਾਰ ਨੂੰ ਸੰਭਲਣ ਤੱਕ ਦਾ ਮੌਕਾ ਨਹੀਂ ਮਿਲ ਰਿਹਾ। ਮਿੰਟਾਂ ਦੇ ਵਿੱਚ ਹੀ ਇਹ ਹੱਸਦਾ ਖੇਡਦਾ ਪਰਿਵਾਰ ਉਜੜ ਗਿਆ। ਘਰਾਂ ਦੇ ਵਿੱਚ ਇਕਲੌਤੇ ਚਿਰਾਗ ਕਈ ਬੱਚੇ ਜਦੋਂ ਚਲੇ ਜਾਂਦੇ ਨੇ ਤਾਂ ਉਸ ਘਰ ਦੇ ਹਾਲਾਤ ਕਈ ਵਾਰ ਤਾਂ ਠੀਕ ਹੀ ਨਹੀਂ ਹੋ ਪਾਉਂਦੇ ਤੇ ਇੱਥੇ ਮਾਂ-ਪਿਓ ਆਪਣੇ ਬੱਚੇ ਨੂੰ ਅਤੇ ਇਸ ਟਰੈਕਟਰ ਨੂੰ ਦੇਖ-ਦੇਖ ਕੇ ਰੋ ਰਹੇ ਨੇ, ਜਿਸ ਦੇ ਕਾਰਨ ਉਹਨਾਂ ਦੇ ਜਵਾਨ 16 ਸਾਲਾ ਮੁੰਡੇ ਦੀ, ਗੁਰਜੋਤ ਦੀ ਜਾਨ ਚਲੀ ਗਈ।
ਬੱਚਿਆ, ਤੈਨੂੰ ਮੈਂ ਏਡੇ ਚਾਵਾਂ ਨਾਲ ਘਰ ਰੱਖਿਆ। ਹਾਏ ਮਾਲਕਾ, ਤੂੰ ਮੇਰੇ ਬੱਚੇ ਨੂੰ ਕਿੱਥੇ ਪਾ ਛੱਡਿਆ ਏ।
ਛਾਤੀ ਤੇ ਰੱਖੀਂ ਛਾਤੀ।
ਆਪਣੇ ਮੁੰਡੇ ਨੂੰ ਆਪ ਅੱਗ ਲਾਣ ਆਇਆ ਮੈਂ ਓਏ।
ਛਾਤੀ ਤੇ ਰੱਖੀਂ ਛਾਤੀ।